ਹੈਲੋ ਫਰੈਂਡਸ, ਹਮੇਸ਼ਾ ਦੀ ਤਰ੍ਹਾਂ ਅੱਜ ਵੀ ਬਹੁਤ ਹੀ ਸੋਹਣੀ ਤੁਹਾਡੇ ਨਾਲ ਕਹਾਣੀ ਸਾਂਝੀ ਕਰਨ ਜਾ ਰਹੇ ਹਾਂ, ਤਲਾਕ। ਆਓ ਸੁਣਦੇ ਹਾਂ ਬਹੁਤ ਹੀ ਇੰਟਰਸਟਿੰਗ ਸਟੋਰੀ। ਇਹ ਕਹਾਣੀ ਸੱਚੀ ਹੈ, ਪਰ ਜੋ ਇਸ ਵਿੱਚ ਨਾਮ ਲਿਖੇ ਗਏ ਹਨ ਉਹ ਕਾਲਪਨਿਕ ਹਨ। ਇਹ ਅੱਜ ਤੋਂ ਸਤਾਰਾਂ ਸਾਲ ਪਹਿਲਾਂ ਦੀ ਗੱਲ ਹੈ। ਇੱਕ ਰਮਨ ਨਾਮ ਦਾ ਲੜਕਾ ਸੀ ਤੇ ਉਹ ਡਰਾਈਵਰ ਸੀ ਤੇ ਕਿਸੇ ਦੀ ਗੱਡੀ ਤਨਖਾਹ ਤੇ ਚਲਾਉਂਦਾ ਸੀ। ਉਹ ਨਸ਼ਾ ਬਹੁਤ ਜ਼ਿਆਦਾ ਕਰਦਾ ਸੀ ਤੇ ਪਿੰਡ ਵਿੱਚ ਉਹਦੇ ਲੜਾਈ ਝਗੜੇ ਚੱਲਦੇ ਰਹਿੰਦੇ ਸਨ। ਉਂਝ ਉਹ ਸੋਹਣਾ ਤੇ ਸੁਨੱਖਾ ਬਹੁਤ ਸੀ ਤੇ ਕੱਦ ਵੀ ਵਧੀਆ ਸੀ। ਰਮਨ ਦੀ ਇੱਕ ਭੈਣ ਸੀ, ਉਸ ਦਾ ਵਿਆਹ ਹੋ ਚੁੱਕਾ ਸੀ। ਉਸ ਦੇ ਜੀਜਾ ਜੀ ਬਹੁਤ ਸਾਊ ਸਨ ਤੇ ਘਰ ਪਰਿਵਾਰ ਵੀ ਉਹਨਾਂ ਦਾ ਠੀਕ ਸੀ। ਰਮਨ ਦੇ ਜੀਜੇ ਦਾ ਨਾਮ ਗੋਗੀ ਸੀ। ਰਮਨ ਦੇ ਜੀਜਾ ਜੀ ਕਿਸੇ ਪ੍ਰਾਪਰਟੀ ਡੀਲਰ ਕੋਲ ਬੈਠੇ ਸਨ ਤੇ ਪ੍ਰਾਪਰਟੀ ਡੀਲਰ ਵਾਲੇ ਮਾਲਕ ਨੇ ਰਮਨ ਦੇ ਜੀਜਾ ਜੀ ਨੂੰ ਕਿਹਾ ਕਿ ਮੇਰੀ ਇੱਕ ਭੈਣ ਹੈ ਜਿਸ ਦਾ ਕੱਦ ਥੋੜਾ ਜਿਹਾ ਛੋਟਾ ਹੈ, ਉਸ ਦੀ ਮੈਰਿਜ ਕਰਨੀ ਹੈ। ਲੜਕਾ ਚਾਹੇ ਗਰੀਬ ਘਰ ਦਾ ਹੀ ਹੋਵੇ, ਪਰ ਸਾਡੀ ਭੈਣ ਦਾ ਪੂਰਾ ਖਿਆਲ ਰੱਖਣ ਵਾਲਾ ਚਾਹੀਦਾ ਹੈ। ਵਿਆਹ ਤੇ ਵੀ ਅਸੀਂ ਚੰਗਾ ਖਰਚਾ ਕਰ ਦੇਵਾਂਗੇ। ਰਮਨ ਦੇ ਜੀਜਾ ਜੀ ਦੀ ਪ੍ਰਾਪਰਟੀ ਡੀਲਰ ਮਾਲਕ ਬਹੁਤ ਇੱਜ਼ਤ ਕਰਦੇ ਸਨ ਤੇ ਉਹਨਾਂ ਦੀ ਕੋਈ ਵੀ ਗੱਲ ਲਈ ਮਨਾ ਨਹੀਂ ਕਰਦੇ ਸਨ। ਰਮਨ ਦੇ ਜੀਜਾ ਜੀ ਨੇ ਪ੍ਰਾਪਰਟੀ ਡੀਲਰ ਮਾਲਕ ਨੂੰ ਕਿਹਾ ਕਿ ਮੇਰਾ ਸਾਲਾ ਹੈ, ਉਹ ਡਰਾਈਵਰੀ ਕਰਦਾ ਹੈ ਤੇ ਸੋਹਣਾ ਤੇ ਸੁਨੱਖਾ ਵੀ ਹੈ। ਜੇ ਤੁਸੀਂ ਚਾਹੁੰਦੇ ਹੋ ਤਾਂ ਮੈਂ ਉਸ ਨਾਲ ਗੱਲ ਕਰ ਲੈਂਦਾ ਵਿਆਹ ਲਈ। ਪ੍ਰਾਪਰਟੀ ਡੀਲਰ ਮਾਲਕ ਨੇ ਕਿਹਾ ਕਿ ਜੇ ਗੋਗੀ ਤੇਰਾ ਸਾਲਾ ਮੰਨਦਾ ਹੈ ਤਾਂ ਪੁੱਛ ਲਵੋ, ਸਾਨੂੰ ਕੋਈ ਇਤਰਾਜ਼ ਨਹੀਂ ਹੈ, ਅਸੀਂ ਵਿਆਹ ਲਈ ਤਿਆਰ ਹਾਂ। ਰਮਨ ਦੇ ਜੀਜਾ ਜੀ ਨੇ ਰਮਨ ਨਾਲ ਗੱਲਬਾਤ ਕੀਤੀ। ਉਸਨੇ ਆਪਣੇ ਜੀਜਾ ਜੀ ਨੂੰ ਹਾਂ ਕਰ ਦਿੱਤੀ। ਜਦੋਂ ਗੋਗੀ ਦੇ ਸਾਲੇ ਰਮਨ ਨੇ ਹਾਂ ਕਰ ਦਿੱਤੀ ਤਾਂ ਗੋਗੀ ਨੇ ਪ੍ਰਾਪਰਟੀ ਡੀਲਰ ਮਾਲਕ ਨੂੰ ਕਿਹਾ ਕਿ ਜਦੋਂ ਤੁਹਾਡੇ ਕੋਲ ਟਾਈਮ ਹੋਇਆ ਤਾਂ ਦੱਸ ਦੇਣਾ, ਕੁੜੀ ਮੁੰਡਾ ਇੱਕ ਦੂਜੇ ਨੂੰ ਦੇਖ ਲੈਣਗੇ ਤੇ ਆਪਾਂ ਉਸੇ ਦਿਨ ਹੀ ਸ਼ਗਨ ਕਰ ਦੇਵਾਂਗੇ। ਗੋਗੀ ਨੇ ਇਹ ਸਾਰੀ ਕਹਾਣੀ ਆਪਣੀ ਪਤਨੀ ਨੂੰ ਦੱਸੀ ਤੇ ਉਹ ਵੀ ਬਹੁਤ ਖੁਸ਼ ਹੋਈ। ਗੋਗੀ ਦੀ ਪਤਨੀ ਨੇ ਕਿਹਾ, ਚਲੋ ਆਪਾਂ ਰਮਨ ਵੀਰ ਜੀ ਕੋਲ ਘਰ ਚੱਲਦੇ ਆਂ ਤੇ ਸਾਰੇ ਪਰਿਵਾਰ ਨਾਲ ਵੀ ਗੱਲ ਕਰਦੇ ਆਂ। ਗੋਗੀ ਆਪਣੀ ਪਤਨੀ ਨੂੰ ਨਾਲ ਲੈ ਕੇ ਸਹੁਰੇ ਘਰ ਪਹੁੰਚ ਗਿਆ। ਗੋਗੀ ਦੀ ਪਤਨੀ ਨੇ ਸਾਰੇ ਪਰਿਵਾਰ ਨਾਲ ਤੇ ਆਪਣੇ ਭਰਾ ਨਾਲ ਵਿਆਹ ਬਾਰੇ ਗੱਲ ਕੀਤੀ ਤਾਂ ਉਸਨੇ ਆਪਣੀ ਭੈਣ ਨੂੰ ਵੀ ਵਿਆਹ ਲਈ ਹਾਂ ਕਰ ਦਿੱਤੀ। ਗੋਗੀ ਨੇ ਪ੍ਰਾਪਰਟੀ ਡੀਲਰ ਮਾਲਕ ਨੂੰ ਉਸੇ ਟਾਈਮ ਫੋਨ ਕਰਕੇ ਕਿਹਾ ਕਿ ਗਗਨਦੀਪ ਜੀ, ਐਤਵਾਰ ਦਾ ਦਿਨ ਰੱਖ ਲਵੋ, ਆਪਾਂ ਕੁੜੀ ਮੁੰਡੇ ਦੋਵਾਂ ਨੂੰ ਇੱਕ ਦੂਸਰੇ ਨੂੰ ਦਿਖਾ ਕੇ ਸ਼ਗਨ ਪਾ ਦੇਵਾਂਗੇ। ਪ੍ਰਾਪਰਟੀ ਡੀਲਰ ਮਾਲਕ ਦਾ ਨਾਮ ਗਗਨਦੀਪ ਸਿੰਘ ਸੀ। ਗਗਨਦੀਪ ਨੇ ਕਿਹਾ, ਠੀਕ ਹੈ, ਐਤਵਾਰ ਦੇ ਦਿਨ ਅਸੀਂ ਪਹੁੰਚ ਜਾਵਾਂਗੇ। ਸਾਰੀ ਗੱਲ ਹੋ ਚੁੱਕੀ ਸੀ ਰਮਨ ਦੇ ਰਿਸ਼ਤੇ ਦੀ। ਰਮਨ ਦੇ ਪਰਿਵਾਰ ਮੈਂਬਰ ਤੇ ਗੋਗੀ ਤੇ ਉਸਦੀ ਪਤਨੀ ਮਿੱਥੇ ਸਮੇਂ ਤੇ ਗੁਰੂ ਘਰ ਪਹੁੰਚ ਗਏ ਸਨ, ਜਿੱਥੇ ਉਹਨਾਂ ਨੇ ਕੁੜੀ ਮੁੰਡੇ ਨੂੰ ਮਿਲਾਉਣਾ ਸੀ।
ਕੁੜੀ ਦਾ ਨਾਮ ਪ੍ਰੀਤ ਕੌਰ ਸੀ। ਉਹ ਤੇ ਉਸਦੇ ਪਰਿਵਾਰ ਵਾਲੇ ਦਿੱਤੇ ਸਮੇਂ ਤੇ ਪਹੁੰਚ ਗਏ। ਦੋਵੇਂ ਪਰਿਵਾਰ ਇੱਕ ਦੂਜੇ ਪਰਿਵਾਰ ਨਾਲ ਬੈਠ ਕੇ ਗੱਲਬਾਤ ਕਰਨ ਲੱਗੇ। ਗੋਗੀ ਨੇ ਗਗਨਦੀਪ ਨੂੰ ਕਿਹਾ ਕਿ ਆਪਾਂ ਨੂੰ ਕੁੜੀ ਮੁੰਡੇ ਨੂੰ ਥੋੜ੍ਹਾ ਜਿਹਾ ਟਾਈਮ ਦੇਣਾ ਚਾਹੀਦਾ ਹੈ ਕਿ ਉਹ ਵੀ ਇੱਕ ਦੂਸਰੇ ਨਾਲ ਗੱਲਬਾਤ ਕਰ ਲੈਣ। ਜੇ ਇੱਕ ਦੂਸਰੇ ਨੂੰ ਕੁਝ ਪੁੱਛਣਾ ਹੈ ਤਾਂ ਪੁੱਛ ਲੈਣ। ਪ੍ਰੀਤ ਤੇ ਰਮਨ ਨੂੰ ਪੰਦਰਾਂ ਮਿੰਟ ਲਈ ਅਲੱਗ ਬਿਠਾ ਦਿੱਤਾ ਗਿਆ ਕਿ ਕੋਈ ਗੱਲ ਕਰ ਲਓ, ਜੇ ਕੁਝ ਇੱਕ ਦੂਸਰੇ ਨੂੰ ਪੁੱਛਣਾ ਹੈ ਤਾਂ ਪੁੱਛ ਲਵੋ। ਦੋਵਾਂ ਨੇ ਇੱਕ ਦੂਸਰੇ ਨੂੰ ਪਸੰਦ ਕਰ ਲਿਆ ਤੇ ਉਹਨਾਂ ਨੇ ਵੀ ਹਾਂ ਕਰ ਦਿੱਤੀ। ਰਮਨ ਤੇ ਪ੍ਰੀਤ ਦਾ ਉਸੇ ਦਿਨ ਸ਼ਗਨ ਕਰ ਦਿੱਤਾ ਤੇ ਦਸ ਦਿਨ ਬਾਅਦ ਹੀ ਵਿਆਹ ਰੱਖ ਦਿੱਤਾ ਗਿਆ। ਇਹ ਸਭ ਕਾਰਜ ਗੁਰੂ ਘਰ ਵਿੱਚ ਹੀ ਹੋਇਆ ਸੀ। ਦੋਵੇਂ ਘਰਾਂ ਵਿੱਚ ਵਿਆਹ ਦੀਆਂ ਤਿਆਰੀਆਂ ਹੋਣ ਲੱਗੀਆਂ। ਗਗਨਦੀਪ ਨੇ ਆਪਣੀ ਭੈਣ ਦੀ ਖੁਸ਼ੀ ਲਈ ਦੋਵਾਂ ਧਿਰਾਂ ਦਾ ਆਪ ਹੀ ਖਰਚਾ ਕੀਤਾ। ਰਮਨ ਦਾ ਕੋਈ ਵੀ ਖਰਚਾ ਵਿਆਹ ਤੇ ਹੋਣ ਨਹੀਂ ਦਿੱਤਾ। ਵਿਆਹ ਵਾਲੇ ਦਿਨ ਵੀ ਗਗਨਦੀਪ ਨੇ ਆਪਣੀ ਭੈਣ ਨੂੰ ਬਹੁਤ ਸਾਰਾ ਸਮਾਨ ਦਿੱਤਾ ਤੇ ਸੋਨਾ ਵੀ ਬਹੁਤ ਜ਼ਿਆਦਾ ਪਾਇਆ। ਗਗਨਦੀਪ ਨੇ ਆਪਣੀ ਭੈਣ ਨੂੰ ਇੰਨਾ ਜ਼ਿਆਦਾ ਦਹੇਜ ਦਿੱਤਾ ਕਿ ਰਮਨ ਦੇ ਘਰ ਵਿੱਚ ਰੱਖਿਆ ਵੀ ਨਹੀਂ ਜਾ ਰਿਹਾ ਸੀ। ਵਿਆਹ ਤੋਂ ਬਾਅਦ ਪ੍ਰੀਤ ਤੇ ਰਮਨ ਖੁਸ਼ੀ-ਖੁਸ਼ੀ ਰਹਿਣ ਲੱਗੇ। ਉਹਨਾਂ ਦੀ ਜ਼ਿੰਦਗੀ ਵਧੀਆ ਚੱਲ ਰਹੀ ਸੀ। ਗਗਨਦੀਪ ਨੇ ਆਪਣੀ ਭੈਣ ਦੇ ਕਹਿਣ ਤੇ ਦੋ ਕਮਰੇ ਪਾਉਣ ਲਈ ਪੈਸੇ ਵੀ ਭੇਜੇ। ਰਮਨ ਨੇ ਉਹਨਾਂ ਪੈਸਿਆਂ ਦਾ ਆਪਣਾ ਮਕਾਨ ਵਧੀਆ ਬਣਾ ਲਿਆ। ਰਮਨ ਵੀ ਬਹੁਤ ਖੁਸ਼ ਸੀ। ਇੱਕ ਦਿਨ ਰਮਨ ਤੇ ਪ੍ਰੀਤ ਦੋਵੇਂ ਮਿਲਣ ਲਈ ਆਪਣੇ ਸਹੁਰੇ ਘਰ ਗਏ ਤਾਂ ਗਗਨਦੀਪ ਨੇ ਉਹਨਾਂ ਦਾ ਬਹੁਤ ਮਾਣ ਸਤਿਕਾਰ ਕੀਤਾ ਤੇ ਉਹਨਾਂ ਨੇ ਰਮਨ ਨੂੰ ਇਹ ਵੀ ਕਿਹਾ ਕਿ ਜਿੰਨੀ ਤੂੰ ਤਨਖਾਹ ਤੇ ਕੰਮ ਕਰਦਾ ਹੈ, ਓਨੀ ਤਨਖਾਹ ਸਾਡੇ ਕੋਲੋਂ ਲੈ ਲਿਆ ਕਰ, ਪ੍ਰਾਪਰਟੀ ਡੀਲਰ ਵਾਲੇ ਦਫ਼ਤਰ ਬੈਠ ਜਾਇਆ ਕਰ, ਜੇ ਤੈਨੂੰ ਕੋਈ ਇਤਰਾਜ਼ ਨਹੀਂ ਤਾਂ ਸਾਰੇ ਖਰਚੇ ਅਸੀਂ ਤੇਰੇ ਕਰਾਂਗੇ। ਪਰ ਰਮਨ ਨੇ ਦਫ਼ਤਰ ਵਿੱਚ ਕੰਮ ਕਰਨ ਤੋਂ ਜਵਾਬ ਦੇ ਦਿੱਤਾ। ਰਮਨ ਤੇ ਪ੍ਰੀਤ ਦੋਵੇਂ ਮਿਲ ਕੇ ਆਪਣੇ ਘਰ ਆ ਗਏ। ਰਮਨ ਨੂੰ ਨਸ਼ਾ ਕਰਨ ਦੀ ਭੈੜੀ ਆਦਤ ਸੀ। ਉਹ ਕੁਝ ਦਿਨ ਤਾਂ ਚੋਰੀ ਪ੍ਰੀਤ ਤੋਂ ਨਸ਼ਾ ਕਰਦਾ ਰਿਹਾ। ਨਸ਼ੇ ਦੀ ਆਦਤ ਜ਼ਿਆਦਾ ਭੈੜੀ ਹੋਣ ਕਰਕੇ ਰਮਨ ਦੀ ਪਤਨੀ ਪ੍ਰੀਤ ਨੂੰ ਜਲਦੀ ਹੀ ਪਤਾ ਲੱਗ ਗਿਆ ਕਿ ਰਮਨ ਬਹੁਤ ਜ਼ਿਆਦਾ ਨਸ਼ੇ ਕਰਦਾ ਹੈ। ਪ੍ਰੀਤ ਦੇ ਬੱਚਾ ਠਹਿਰ ਗਿਆ ਸੀ, ਜਿਸ ਕਰਕੇ ਉਹ ਰਮਨ ਨਾਲ ਘੱਟ ਹੀ ਲੜਦੀ ਸੀ। ਪਰ ਰਮਨ ਨੇ ਪਹਿਲਾਂ ਤਾਂ ਪ੍ਰੀਤ ਦੇ ਗਹਿਣੇ ਵੇਚ ਕੇ ਕਾਫੀ ਦਿਨ ਆਪਣਾ ਗੁਜ਼ਾਰਾ ਕੀਤਾ ਤੇ ਹੌਲੀ-ਹੌਲੀ ਉਹ ਘਰ ਦੇ ਚੱਕ ਕੇ ਸਮਾਨ ਵੀ ਵੇਚਣ ਲੱਗ ਗਿਆ ਸੀ। ਪ੍ਰੀਤ ਦੇ ਜਦੋਂ ਗੱਲ ਹੱਦੋਂ ਵੱਧ ਗਈ ਤਾਂ ਆਪਣੇ ਭਰਾ ਗਗਨਦੀਪ ਨਾਲ ਗੱਲਬਾਤ ਸਾਂਝੀ ਕੀਤੀ ਤੇ ਉਸ ਨੂੰ ਸਾਰਾ ਸੱਚ ਦੱਸ ਦਿੱਤਾ। ਪ੍ਰੀਤ ਨੇ ਆਪਣੇ ਭਰਾ ਨੂੰ ਇਹ ਵੀ ਦੱਸਿਆ ਕਿ ਉਹ ਹੁਣ ਨਸ਼ੇ ਕਰਕੇ ਮੈਨੂੰ ਕੁੱਟਦਾ ਮਾਰਦਾ ਵੀ ਹੈ। ਗਗਨਦੀਪ ਸਿੰਘ ਨੇ ਇਹ ਸਾਰੀ ਗੱਲਬਾਤ ਰਮਨ ਦੇ ਜੀਜੇ ਗੋਗੀ ਨਾਲ ਕੀਤੀ ਤੇ ਉਸ ਨੂੰ ਕਿਹਾ ਕਿ ਤੇਰਾ ਸਾਲਾ ਤਾਂ ਨਸ਼ੇੜੀ ਹੈ ਤੇ ਨਸ਼ੇ ਕਰਕੇ ਸਾਡੀ ਕੁੜੀ ਨੂੰ ਕੁੱਟਦਾ ਮਾਰਦਾ ਹੈ। ਜੇ ਤੈਨੂੰ ਇਹ ਸਭ ਕੁਝ ਪਤਾ ਸੀ ਆਪਣੇ ਸਾਲੇ ਬਾਰੇ ਤਾਂ ਤੂੰ ਸਾਡੇ ਨਾਲ ਧੋਖਾ ਕਿਉਂ ਕੀਤਾ ਤੇ ਸਾਡੀ ਕੁੜੀ ਦੀ ਜ਼ਿੰਦਗੀ ਕਿਉਂ ਖਰਾਬ ਕੀਤੀ ਹੈ? ਤਾਂ ਗੋਗੀ ਨੇ ਕਿਹਾ ਕਿ ਮੈਂ ਆਪਣੇ ਸਹੁਰੇ ਘਰ ਜਾ ਕੇ ਰਮਨ ਨਾਲ ਗੱਲ ਕਰਦਾ, ਤੁਸੀਂ ਚਿੰਤਾ ਨਾ ਕਰੋ।
ਗੋਗੀ ਤੇ ਉਸਦੀ ਪਤਨੀ ਦੋਵੇਂ ਜਣੇ ਗਏ ਆਪਣੇ ਸਹੁਰੇ ਘਰ ਤੇ ਰਮਨ ਨੂੰ ਸਮਝਾਉਣ ਲਈ। ਪਰ ਰਮਨ ਹੁਣ ਪ੍ਰੀਤ ਨਾਲ ਨਹੀਂ ਰਹਿਣਾ ਚਾਹੁੰਦਾ ਸੀ, ਤਲਾਕ ਦੀ ਮੰਗ ਕਰ ਰਿਹਾ ਸੀ। ਗੋਗੀ ਦੇ ਜ਼ਿਆਦਾ ਜ਼ੋਰ ਪਾਉਣ ਕਰਕੇ ਰਮਨ ਨੇ ਆਪਣੇ ਜੀਜੇ ਨੂੰ ਬੋਲਿਆ ਕਿ ਅੱਜ ਤੋਂ ਬਾਅਦ ਮੈਂ ਨਸ਼ਾ ਨਹੀਂ ਕਰਦਾ ਤੇ ਨਾ ਹੀ ਪ੍ਰੀਤ ਨੂੰ ਤੰਗ ਕਰਾਂਗਾ। ਹੁਣ ਗੋਗੀ ਤੇ ਉਸਦੀ ਪਤਨੀ ਘਰ ਵਾਪਸ ਆ ਗਏ। ਰਮਨ ਦੇ ਘਰ ਬੇਟੀ ਨੇ ਜਨਮ ਲਿਆ ਤੇ ਰਮਨ ਦੇ ਵਿਹੜੇ ਖੁਸ਼ੀਆਂ ਆ ਗਈਆਂ ਸਨ। ਪ੍ਰੀਤ ਤੇ ਉਸਦੇ ਭਰਾ ਗਗਨਦੀਪ ਨੂੰ ਬਹੁਤ ਖੁਸ਼ੀ ਹੋਈ ਕਿ ਉਹ ਮਾਮਾ ਬਣ ਗਿਆ ਹੈ। ਰਮਨ ਨੂੰ ਭੋਰਾ ਵੀ ਖੁਸ਼ੀ ਨਹੀਂ ਹੋਈ ਘਰ ਬੇਟੀ ਆਉਣ ਦੀ। ਹੁਣ ਰਮਨ ਤੇ ਪ੍ਰੀਤ ਦਾ ਕਲੇਸ਼ ਹੋਰ ਵੱਧ ਗਿਆ ਸੀ। ਰਮਨ ਨਸ਼ੇ ਕਰਕੇ ਨਿੱਤ ਹੀ ਪ੍ਰੀਤ ਨਾਲ ਲੜਦਾ। ਹੁਣ ਪ੍ਰੀਤ ਪੈਸੇ ਤੇ ਬਾਕੀ ਬਚੇ ਗਹਿਣੇ ਵੀ ਰਮਨ ਤੋਂ ਲੁਕੋ ਕੇ ਰੱਖਦੀ। ਪਰ ਜਦੋਂ ਰਮਨ ਨੂੰ ਨਸ਼ੇ ਕਰਨ ਲਈ ਪੈਸੇ ਨਾ ਮਿਲਦੇ ਤਾਂ ਰਮਨ ਪ੍ਰੀਤ ਨੂੰ ਬੁਰੇ ਸ਼ਬਦ ਤਾਂ ਬੋਲਦਾ ਹੀ ਸੀ, ਪਰ ਨਾਲ ਉਸ ਨੂੰ ਕੁੱਟਦਾ ਵੀ। ਪ੍ਰੀਤ ਦਾ ਰਮਨ ਨਾਲ ਰਹਿਣਾ ਮੁਸ਼ਕਿਲ ਹੋ ਗਿਆ ਸੀ ਤੇ ਉਸਨੇ ਆਪਣੇ ਭਰਾ ਗਗਨਦੀਪ ਨੂੰ ਬੋਲਿਆ ਕਿ ਮੈਂ ਰਮਨ ਨਾਲ ਨਹੀਂ ਰਹਿਣਾ ਚਾਹੁੰਦੀ, ਮੈਨੂੰ ਤਲਾਕ ਚਾਹੀਦਾ ਹੈ, ਕਿਉਂਕਿ ਹੁਣ ਉਹ ਮੈਨੂੰ ਜ਼ਿਆਦਾ ਤੰਗ ਕਰਦਾ ਹੈ ਤੇ ਮੈਂ ਉਸ ਨਾਲ ਨਹੀਂ ਰਹਿ ਸਕਦੀ। ਗਗਨਦੀਪ ਨੂੰ ਆਪਣੀ ਭੈਣ ਦਾ ਦੁੱਖ ਦੇਖ ਕੇ ਬਹੁਤ ਗੁੱਸਾ ਆਇਆ, ਪਰ ਉਹ ਆਪਣੀ ਭੈਣ ਕਰਕੇ ਸਭ ਬਰਦਾਸ਼ਤ ਕਰ ਗਿਆ। ਗਗਨਦੀਪ ਨੇ ਇਹ ਸਾਰੀ ਕਹਾਣੀ ਦੁਬਾਰਾ ਗੋਗੀ ਨੂੰ ਦੱਸੀ ਤੇ ਹੁਣ ਗਗਨਦੀਪ ਨੇ ਗੋਗੀ ਨੂੰ ਕਿਹਾ ਕਿ ਸਾਨੂੰ ਕੁਝ ਨਹੀਂ ਚਾਹੀਦਾ, ਸਾਨੂੰ ਸਿਰਫ ਤਲਾਕ ਚਾਹੀਦਾ ਹੈ, ਕਿਉਂਕਿ ਹੁਣ ਸਾਡੀ ਕੁੜੀ ਰਮਨ ਨਾਲ ਨਹੀਂ ਰਹਿਣਾ ਚਾਹੁੰਦੀ। ਰਮਨ ਵੀ ਤਲਾਕ ਹੀ ਚਾਹੁੰਦਾ ਸੀ, ਉਹ ਵੀ ਪ੍ਰੀਤ ਨਾਲ ਰਹਿਣਾ ਨਹੀਂ ਚਾਹੁੰਦਾ ਸੀ। ਗਗਨਦੀਪ ਨੇ ਗੋਗੀ ਨੂੰ ਕਿਹਾ ਕਿ ਆਪਣੇ ਸਾਲੇ ਨੂੰ ਕੱਲ੍ਹ ਕਚਹਿਰੀਆਂ ਵਿੱਚ ਲੈ ਆਵੀਂ, ਆਪਾਂ ਉੱਥੇ ਹੀ ਗੱਲ ਕਰਾਂਗੇ। ਇਹ ਕਹਿ ਕੇ ਗਗਨਦੀਪ ਨੇ ਫੋਨ ਕੱਟ ਦਿੱਤਾ। ਗਗਨਦੀਪ ਆਪਣੀ ਭੈਣ ਨੂੰ ਉਸੇ ਦਿਨ ਘਰ ਲੈ ਆਇਆ। ਪ੍ਰੀਤ ਦੀ ਬੇਟੀ ਅਜੇ ਦੋ ਮਹੀਨਿਆਂ ਦੀ ਸੀ। ਗੋਗੀ ਨੇ ਆਪਣੇ ਸਹੁਰੇ ਘਰ ਜਾ ਕੇ ਰਮਨ ਨੂੰ ਫਿਰ ਬਹੁਤ ਸਮਝਾਇਆ ਤੇ ਕਿਹਾ, ਤੈਨੂੰ ਇੰਨੀ ਸਾਊ ਤੇ ਸੂਝਵਾਨ ਤੇ ਚੰਗੇ ਪਰਿਵਾਰ ਵਾਲੀ ਕੁੜੀ ਨਹੀਂ ਮਿਲਣੀ, ਤੂੰ ਹੁਣ ਵੀ ਸੰਭਲ ਜਾ ਤੇ ਤਲਾਕ ਨਾ ਲੈ ਤੇ ਦੋਵੇਂ ਜਣੇ ਹੱਸਦੇ ਖੇਡਦੇ ਰਹੋ। ਪਰ ਰਮਨ ਨੇ ਆਪਣੇ ਜੀਜੇ ਦੀ ਇੱਕ ਨਾ ਮੰਨੀ ਤੇ ਉਸਨੇ ਫੈਸਲਾ ਕਰ ਲਿਆ ਸੀ ਤਲਾਕ ਦਾ। ਦੂਸਰੇ ਦਿਨ ਗੋਗੀ ਆਪਣੇ ਸਾਲੇ ਰਮਨ ਨੂੰ ਲੈ ਕੇ ਕਚਹਿਰੀਆਂ ਵਿੱਚ ਪਹੁੰਚ ਗਿਆ। ਉੱਥੇ ਗਗਨਦੀਪ ਤੇ ਉਸਦੀ ਭੈਣ ਵੀ ਆਈ ਹੋਈ ਸੀ। ਵਕੀਲ ਤੇ ਜੱਜ ਦੇ ਸਾਹਮਣੇ ਦੋਵੇਂ ਜਣਿਆਂ ਦਾ ਲਿਖਤੀ ਤਲਾਕ ਹੋ ਗਿਆ ਤੇ ਉਸ ਲਿਖਤ ਵਿੱਚ ਪ੍ਰੀਤ ਨੇ ਇਹ ਵੀ ਲਿਖਾਇਆ ਕਿ ਮੇਰੀ ਬੇਟੀ ਮੇਰੇ ਕੋਲ ਰਹੇਗੀ ਤੇ ਰਮਨ ਉਸ ਨੂੰ ਕਦੇ ਵੀ ਮਿਲ ਨਹੀਂ ਸਕਦਾ। ਰਮਨ ਨੇ ਬਿਨਾਂ ਸੋਚੇ ਸਮਝੇ ਦਸਤਖਤ ਕਰ ਦਿੱਤੇ ਤੇ ਤਲਾਕ ਦੀ ਕਾਰਵਾਈ ਪੂਰੀ ਹੋ ਗਈ। ਹੁਣ ਪ੍ਰੀਤ ਆਪਣੇ ਘਰ ਆਪਣੀ ਬੇਟੀ ਨਾਲ ਖੁਸ਼ ਸੀ। ਗਗਨਦੀਪ ਨੇ ਦਾਜ ਦਾ ਨਾ ਕੋਈ ਪੈਸਾ ਮੰਗਿਆ ਤੇ ਨਾ ਹੀ ਕੋਈ ਗਹਿਣਾ, ਸਭ ਕੁਝ ਰਮਨ ਦੇ ਘਰ ਛੱਡ ਦਿੱਤਾ ਸੀ, ਕਿਉਂਕਿ ਗਗਨਦੀਪ ਬਹੁਤ ਅਮੀਰ ਤੇ ਚੰਗਾ ਇਨਸਾਨ ਸੀ। ਪ੍ਰੀਤ ਦੀ ਜ਼ਿੰਦਗੀ ਵਧੀਆ ਗੁਜ਼ਰ ਰਹੀ ਸੀ।
ਤਲਾਕ ਤੋਂ ਕੁਝ ਸਮਾਂ ਬਾਅਦ ਹੀ ਜ਼ਿਆਦਾ ਨਸ਼ੇ ਕਾਰਨ ਰਮਨ ਦੀ ਮੌਤ ਹੋ ਗਈ ਸੀ, ਪਰ ਪ੍ਰੀਤ ਪਹਿਲਾਂ ਹੀ ਉਸ ਦਲਦਲ ਵਿੱਚੋਂ ਨਿਕਲ ਚੁੱਕੀ ਸੀ। ਦੋਸਤੋ, ਤੁਸੀਂ ਸੁਣੀ ਕਹਾਣੀ ਤਲਾਕ, ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਤੁਹਾਨੂੰ ਇਹ ਕਹਾਣੀ ਕਿੱਦਾਂ ਦੀ ਲੱਗੀ। ਜੇਕਰ ਇਹ ਕਹਾਣੀ ਵਧੀਆ ਲੱਗੀ, ਕਹਾਣੀ ਨੂੰ ਲਾਈਕ ਸ਼ੇਅਰ ਜ਼ਰੂਰ ਕਰਨਾ ਤੇ ਚੈਨਲ Beautea Stories Punjabi ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਮਿਲਦੇ ਹਾਂ ਇਸੇ ਤਰ੍ਹਾਂ ਇੱਕ ਹੋਰ ਨਵੀਂ ਕਹਾਣੀ ਦੇ ਨਾਲ।